हमारा वीडियो काहे बना रहे हैं आप?
आप पैसे दे रहे हैं ना हमको, मैं पकड़ूंगी।
कोई दिक्कत नहीं, तो दे।
हाँ,
कोई दिक्कत नहीं है, दे।
पकड़ लो दीदी।
दबाए रहता है कि हाँ, दे दे ली तो है।
20 है। उतना लो। तू भी गिनो, मैं भी गिन लेता हूँ। हम ये सबसे बहुत डरते हैं दीदी।
ਮੇਰੀ ਫੋਟੋ ਕੋਲ ਵਿੱਚ ਬਣਾਉਣੀ ਆ, ਮੈਡਮ ਕੋਈ ਰੋਲ ਨਹੀਂ ਹੈਗਾ ਇਹਨਾਂ ਚੀਜ਼ਾਂ 'ਚ।
ਤੁਹਾਡਾ ਥੋੜੀ ਆ।
ਮਰ ਪਰ ਤੇਰੀ ਬਣਾਉਂਗੇ ਅਸੀਂ।
हाँ।
ਆਵੇ ਦੇਖ ਲਈ, ਮੋਬਾਈਲ ਤੋੜ ਦੇਂਗੇ ਜੋ ਤੇਰੀ ਬਣਾਈ।
20 ਨੋਟ ਨੇ ਉਹ।
ਆਪਾਂ ਕੋਈ ਰਿਸ਼ਤਾ ਲਾਵਾਂਗੇ ਵਧੀਆ।
तेरा मोबाइल तोड़ दूंगी। हाँ, देख हाथ में।
20,000 हो गए। बोला ना, नहीं।
20 नोट हो गए।
हाँ, 20 नोट। अलग रख ले, अलग रख ले जाओ।
कोई नहीं, कोई नहीं।
ਗਿਣ ਲਓ, ਗਿਣ ਲਓ।
वो हटाओ, वो हटाइए, 20 हो ना। इधर ये वो वाला करिए, पैसा डालिए ना, पैसा। बीबी के दो ना, बीबी के दो ना। ये तो हमारे वीडियो काहे बना रहे भाई? ये समझ में नहीं आ रहा है।
तो कथी ला घबराए रहली?
नहीं, हमें काहे घबराएबे?
बस फिर।
तीन, चार, पाँच, छः, सात। वो गिनो ना तुम अपना।
ਨਹੀਂ ਜੀ ਕੀਤਾ। ਆਧਾਰ ਕਾਰਡ ਬਣਾਇਆ ਜੀ ਇਹਨਾਂ ਨੇ ਜਾਅਲੀ 2006 ਦਾ। ਮੈਂ 3 ਮਹੀਨੇ ਦੀ ਪਾਲੀ ਹੈ ਪੋਤੀ, ਮੈਨੂੰ ਪਤਾ ਜੀ ਆਪਣੇ ਬੱਚੇ ਦਾ। ਇਹਨਾਂ ਨੇ ਜੀ 2006 ਦਾ ਕਰਾ ਕੇ ਆਧਾਰ ਕਾਰਡ, ਇਹਨਾਂ ਨੇ ਗਾਹਾਂ ਵਾਲੇ ਨੂੰ ਉਮਰ ਵੱਧ ਬਣਾ ਕੇ, ਕੁੜੀ 35-37 ਸਾਲ ਦਾ ਮੁੰਡਾ, ਜਿਹਦੇ ਨਾਲ ਇਹਨਾਂ ਨੇ ਕੁੜੀ ਦੇ ਆਨੰਦ ਨਹੀਂ ਹੋਏ ਕਿਤੇ ਵੀ ਇੱਧਰ ਕਿਤੇ ਮੰਦਰ ਮੁੰਦਰ ਚ, ਉੱਥੇ ਰਾਜਸਥਾਨ ਵੱਲ ਵੇਚੀ ਗਈ ਹੈ ਕੁੜੀ। ਪੈਸੇ ਗਿਣਦੇ ਨੇ ਤਾਂ ਸਬੂਤ ਆਇਆ ਜੀ ਮੇਰੇ ਕੋਲ, ਮੈਨੂੰ ਕੀ ਪਤਾ ਲੱਗਣਾ ਸੀ, ਮੈਨੂੰ ਕੁਛ ਨਹੀਂ ਪਤਾ ਲੱਗਣਾ ਜੀ।
ਕਿੰਨੇ ਦੀ ਵੇਚੀ ਹੈ ਜੀ, ਤੁਹਾਨੂੰ ਪਤਾ?
ਤੇ ਹਾਂ ਜੀ, ਕਹਿੰਦੇ ਨੇ ਵੀ ਉਹ ਤਾਂ ਜਾਣੀ ਜੀ ਗਾਹਾਂ ਤੋਂ ਜਿੰਨਾ ਕੁ ਸਾਨੂੰ ਪਤਾ ਲੱਗਿਆ ਵੀ 3 ਲੱਖ ਦਾ ਵਪਾਰ ਹੋਇਆ ਕੁੜੀ ਦਾ, ਵਿਚੋਲਾ ਲੈ ਲੈਂਦਾ ਵਿਚੋਲਗਿਰੀ ਮੈਡਮ। ਮੇਰੀ ਪੋਤੀ ਵੇਚੀ ਗਈ ਹੈ ਸਰ।
16ਵਾਂ ਸਾਲ ਲੱਗਿਆ ਜੀ ਹਲੇ।
ਕਿੱਦਾਂ ਜੀ, ਕੀ
ਇਹ ਤਾਂ ਜੀ ਬਹੁਤ ਤਕੜਾ ਗਰੋਹ ਹੈ ਜੀ। ਅਸਲ ਤਾਂ ਇਹੀ ਤੇ ਬਹੂ ਤਾਂ ਜਾਣਦੀ ਵੀ ਨਹੀਂ ਤੇ ਉਹਨਾਂ ਨੂੰ, ਕੁੜੀ ਦੀ ਮਾਂ ਨਹੀਂ ਜਾਣਦੀ ਜੀ, ਕੁੜੀ ਦੀ ਨਾਨੀ ਨਹੀਂ ਜਾਣਦੀ ਜੀ। ਇਹ ਲੈ ਕੇ ਗਏ ਨੇ ਜੀ ਜਸਵਿੰਦਰ ਕੌਰ, ਕੁਲਵਿੰਦਰ ਸਿੰਘ, ਇਹ ਲੈ ਕੇ ਗਏ ਨੇ ਜੀ ਉਹਨਾਂ ਨੂੰ। ਇਹਨਾਂ ਨੂੰ ਉਹ ਵਿਚੋਲਿਆਂ ਦੇ ਘਰ ਦਾ ਪਤਾ ਸੀ। ਦੇਖੋ, ਇਹਨਾਂ ਚੋਂ ਨਿਕਲੂ ਸਾਰਾ ਕੁਝ। ਵਹੁਟੀ ਦਾ ਮੋਬਾਈਲ ਵੀ ਸਾਰੇ ਇਹਨਾਂ ਕੋਲ ਹੈ। ਕੁੜੀ ਤੋਂ ਮੋਬਾਈਲ ਖੋਲਿਆ, ਬਹੂ ਨੂੰ ਛੱਡ ਕੇ ਵੀ ਥਾਣੇ 'ਚ ਇਹ ਆਈ ਹੈ ਜੀ।
ਪੋਤੀ ਤੁਹਾਡੇ ਨਾਲ ਰਹਿੰਦੀ ਸੀ ਜਾਂ?
ਨਹੀਂ ਜੀ, ਹੁਣ ਪੋਤੀ ਪਹਿਲਾਂ ਬੱਚੀ ਮੇਰੇ ਕੋਲ ਸੀ, ਜਦ ਤੋਂ ਇਹਦੀ ਮਾਂ ਪਟਿਆਲੇ ਤੋਂ ਆ ਗਈ ਸੀ, ਮੈਂ ਹੱਥ ਬੰਨ੍ਹ ਤੇ ਆਪਣੇ ਬੱਚਿਆਂ ਨੂੰ, ਆਪਦੇ ਆਪਦਿਆਂ ਨੂੰ ਪਾਲੋ, ਮੇਰੇ 'ਚ ਹਿੰਮਤ ਨਹੀਂ। ਮੇਰੇ ਬੜੇ ਬੇਟੇ ਦੀ ਡੈਥ ਹੋ ਗਈ।
ਤੁਹਾਡੇ ਬੇਟੇ ਨਾਲ ਨਹੀਂ ਸੀ ਰਹਿੰਦੀ?
ਨਾ, ਬੇਟੇ ਨਾਲ, ਬੇਟੇ ਨੂੰ ਤਲਾਕ ਦੇ ਕੇ ਵਗ ਗਈ ਸੀ, ਪੰਚਾਇਤੀ ਤਲਾਕ ਹੋਇਆ ਵਾ। ਦੋ ਟੈਂਪੂ ਸਮਾਨ ਦੇ ਸਭ ਲੈ ਗਈ, ਮੁੰਡੇ ਦਾ ਵੀ ਸਮਾਨ ਲੈ ਗਈ ਸੀ ਚੱਕ ਕੇ। ਅਸੀਂ ਨੇ ਫੇਰ ਵੀ ਹੱਥ ਬੰਨੇ ਵੀ ਚੱਲ ਕੋਈ ਨਹੀਂ, ਜਾਂਦੀ ਆ ਜਾਣ ਦੇ। ਸਾਡੀ ਬੇਨਤੀ ਹੈ ਸਰਕਾਰ ਲਵੇ, ਸਾਡੀ ਇਹ ਬੇਨਤੀ ਹੈ ਵੀ ਸਾਨੂੰ ਇਨਸਾਫ ਦੇਣ। ਮੇਰੀ ਪੋਤੀ ਵੇਚੀ ਕਿਉਂ ਇਹਨਾਂ ਨੇ, ਵਿਆਹ ਕੇ ਤੋਰ ਦਿੰਦੇ।
ਕੁੜੀ ਕਿੱਥੇ ਭੇਜੀ ਸੀ ਇਹਨਾਂ ਨੇ ਹੁਣ?
ਇਹਨਾਂ ਜੀ ਰਾਜਸਥਾਨ।
ਰਾਜਸਥਾਨ।
ਰਾਜਸਥਾਨ ਵੇਚੀ ਹੈ ਜੀ, ਲਵੇ ਨਾਲੇ ਪੰਜਾਬ ਚ।
ਇੱਥੇ ਇਹਨਾਂ ਦਾ ਲਿੰਕ ਕਿਵੇਂ ਹੋਇਆ ਜੀ?
ਇਹਨਾਂ ਦੇ ਜੀ ਜਸਵਿੰਦਰ ਕੌਰ ਗਾਂ ਵਾਲੀਆਂ ਜਨਾਨੀਆਂ ਨੂੰ ਮਿਲੀ ਹੋਈ ਸੀ, ਜਿਹੜੀਆਂ ਖੰਨੇ ਦੀਆਂ ਨੇ, ਬਾਦਲੇ ਦੀਆਂ। ਜਸਵਿੰਦਰ ਕੌਰ ਉਹਨਾਂ ਨੂੰ ਮਿਲੀ ਹੋਈ ਸੀ ਜੀ। ਉਹ ਗਾਹਾਂ ਦੀ ਗਾਹਾਂ ਇਹਨਾਂ ਦੀ ਐਂ ਜਾਣ ਪਛਾਣ ਤੀ। ਮੈਂ ਮੰਨਦੀ ਹਾਂ, ਵਹੁਟੀ ਦਾ ਇਹ ਕਸੂਰ ਗਿਣਿਆ ਵੀ ਤੂੰ ਪੈਸੇ ਗਿਣ ਰਹੀ ਹੈ, ਜਸਵਿੰਦਰ ਕੌਰ ਦਾ ਵਿੱਚ ਨਾਂ ਲੈ ਰਹੀ ਆ। ਕਹਿੰਦੀ ਜਸਨ ਕੌਰ ਦੇ ਪੈਸੇ ਮੈਨੂੰ ਦਿਓ, ਉਹਨਾਂ ਨੂੰ ਕਹਿ ਰਹੀ ਆ, ਉਹਦੇ ਵਿਚੋਲਗਿਰੀ ਮੈਂ ਦੇਊਂਗੀ, ਮੈਨੂੰ ਫੜਾ ਦਿਓ। ਆਪ ਗਿਣ ਰਹੀ ਹੈ ਜੀ ਪੈਸੇ। ਮੈਂ ਮੰਗ ਕਰਦੀ ਹਾਂ ਜੀ, ਜਿਹੜੇ ਅਸਲ ਗੁਨਾਹਗਾਰ ਨੇ ਉਹ ਫੜੇ ਜਾਣ। ਉਹਨਾਂ ਨੂੰ ਪੁੱਛਿਆ ਚਾਹੀਦਾ ਬੁਲਾ ਕੇ, ਉਹਨਾਂ ਨੂੰ ਪੁੱਛੋ ਵੀ ਤੁਸੀਂ ਗਾਹਾਂ ਦੀ ਗਾਹਾਂ ਤੁਹਾਡੇ ਕਿਵੇਂ ਲਿੰਕ, ਬਹੂ ਨਹੀਂ ਜਾਣਦੀ ਜੀ। ਬੇਸ਼ੱਕ ਉਹ ਸਜ਼ਾ ਕੱਟੂਗੀ, ਆਪਣੇ ਗੁਨਾਹ ਭੁਗਤੂਗੀ ਵੀ, ਪਰ ਜਾਣਦੀ ਇਹ ਤੀ, ਇਹ ਜਸਨ ਦੇ ਇਹ ਕੰਮਾਂ 'ਚ ਲਿੰਕ ਨੇ। ਮੈਂ ਮੂੰਹ ਤੇ ਕਹਿੰਦੀ ਹਾਂ ਜੀ, ਮੈਂ ਡਰਦੀ ਨਹੀਂ, ਮੈਂ ਗਰੀਬ ਬਸੱਕਦੀ ਹਾਂ।
ਪਾਸੋਂ ਪੁਲਿਸ ਥਾਣੇ ਦਾ ਮੈਟਰ ਹੈਗਾ ਹੈ ਤੇ ਇਹ 'ਚ ਇੱਕ 15 ਸਾਲ ਦੀ ਲੜਕੀ ਆ, ਜਿਹਨੂੰ ਕਿ ਉਹਦੀ ਮਾਂ ਨੇ ਵੇਚਿਆ ਸੀ ਤੇ ਵੇਚਣ ਤੋਂ ਬਾਅਦ ਉਹਨੂੰ ਰਾਜਸਥਾਨ ਭੇਜ ਦਿੱਤਾ ਗਿਆ ਸੀ ਤੇ ਉੱਥੇ ਜਾ ਕੇ ਉਹਦੀ ਮੈਰਿਜ ਜਿਹੜੀ ਰਾਜਸਥਾਨ ਦੇ ਇੱਕ ਲੜਕੇ ਦੇ ਨਾਲ ਕਰਾਈ ਗਈ ਸੀ। ਇਹਦੇ ਵਿੱਚ ਜਿਹੜੀ FIR ਦਰਜ ਹੋਈ ਆ, ਲੜਕੀ ਦੀ ਜਿਹੜੀ ਦਾਦੀ ਆ, ਉਹਦੇ ਬਿਆਨਾਂ ਤੇ FIR ਦਰਜ ਹੋਈ ਆ। ਇਹਦੇ ਵਿੱਚ ਟੋਟਲ ਚਾਰ ਜਾਣੇ ਹੈਗੇ ਆ ਜਿਹਨਾਂ ਤੇ FIR ਦਰਜ ਹੋਈ ਆ। ਦੋ ਤਾਂ ਲੜਕੀ ਆ ਜਿਹੜੀ ਉਹਦੇ ਪਿੰਡ ਦੇ ਹੀ ਆ, ਇੱਕ ਉਹਦੀ ਮਦਰ ਆ ਤੇ ਇੱਕ ਉਹਦੀ ਨਾਨੀ। ਹਾਂਜੀ, ਇਹ ਇੱਕੋ ਦਾਦੀ ਨੇ ਹੀ ਵੀਡੀਓ ਜਿਹੜੀ ਆ ਮੇਰੇ ਵੀ ਪੇਸ਼ ਕੀਤੀ ਸੀ, ਫਿਰ ਮੈਂ ਉਹਨਾਂ ਨੂੰ ਥਾਣੇ ਭੇਜਿਆ ਸੀ ਤੇ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਕਿ ਉਹਦੀ ਮਾਂ ਤੇ ਜਿਹੜੇ ਰਾਜਸਥਾਨ ਤੋਂ ਦੋ ਜਾਣੀਆਂ ਲੇਡੀਜ਼ ਆਈਆਂ ਸੀ, ਉਹ ਪੈਸੇ ਦਾ ਲੈਣ ਦੇਣ ਕਰ ਰਹੀਆਂ ਤੇ ਪੈਸੇ ਗਿਣਦੇ ਸੀ ਵਿੱਚ।
ਜਿਹੜੀ ਲੜਕੀ ਨੂੰ ਬਰਾਮਦ ਕਰ ਲਈ?
ਹਾਂਜੀ, ਅਸੀਂ ਰਾਜਸਥਾਨ ਇੱਕ ਟੀਮ ਭੇਜੀ ਸੀ ਥਾਣੇ ਤੋਂ ਤੇ ਲੜਕੀ ਨੂੰ ਅਸੀਂ ਉੱਥੋਂ ਰਿਕਵਰ ਕਰਕੇ ਵਾਪਸ ਲੈ ਆਂਦਾ ਤੇ 164 ਦੇ ਬਿਆਨ ਜੱਜ ਸਾਹਿਬ ਦੇ ਸਾਹਮਣੇ ਕਰਾਉਣ ਤੋਂ ਬਾਅਦ ਜੱਜ ਸਾਹਿਬ ਨੇ ਆਰਡਰ ਕੀਤਾ ਸੀ ਵੀ ਉਹਨੂੰ ਲੜਕੀ ਨੂੰ ਉਹਦੇ ਨਾਨਕੇ ਭੇਜ ਦਿੱਤਾ ਜਾਵੇ।
ਤੇ ਮਾਮਲਾ ਕਿਵੇਂ ਸਾਹਮਣੇ ਆਇਆ ਜੀ ਇਹ ਜਿਹੜਾ ਦਰਖਾਸਤ ਆਈ ਸੀ?
ਇਹਦੇ ਵਿੱਚ ਦਰਖਾਸਤ ਪਹਿਲਾਂ ਆਈ ਸੀ, ਫਿਰ ਉਸ ਤੋਂ ਬਾਅਦ ਦਾਦੀ ਨਾਲ ਆਈ ਸੀ ਤੇ ਦਾਦੀ ਦੇ ਬਿਆਨਾਂ ਦੇ ਉੱਪਰ ਹੀ ਪਰਚਾ ਦਰਜ ਹੋਇਆ ਤੇ ਉਹਨਾਂ ਦੇ ਆ ਕੇ ਫਿਰ ਜਦੋਂ ਮੈਨੂੰ ਉਹਨਾਂ ਨੇ ਦੱਸਿਆ ਵੀ ਉਹਦੀ ਮਦਰ ਹੀ ਵਿੱਚ ਹੈਗੀ ਇਨਵੋਲਵ ਹੈਗੀ, ਤਾਂ ਸਾਡੇ ਬੱਚੇ ਨੂੰ ਜਿਹੜਾ ਬਚਾ ਲਓ, ਤੇ ਅਸੀਂ ਫਿਰ ਇੱਕ ਟੀਮ ਜਿਹੜੀ ਤੇ ਰਾਜਸਥਾਨ ਭੇਜੀ।
ਤੇ 15 ਸਾਲ ਦੀ ਜਿਹੜੀ ਬੱਚੀ ਹੈ, ਇਹ ਦਾਦੀ ਨੂੰ ਸੀ?
ਐਕਚੁਅਲੀ ਇਹਦੀ ਜਿਹੜੀ ਲੜਕੀ ਦੀ ਮਦਰ ਆ, ਉਹ ਪਹਿਲਾਂ ਆਪਣੇ ਹਸਬੈਂਡ ਤੋਂ ਉਹਨਾਂ ਦੀ ਕੁਛ ਅਣਬਣ ਚੱਲਦੀ ਤੇ ਕਾਫੀ ਸਾਲਾਂ ਤੋਂ ਅਲੱਗ ਰਹਿ ਰਹੇ ਸੀ ਤੇ ਪਰ ਲੜਕੀ ਜਿਹੜੀ ਦਾਦੀ ਦੇ ਕੋਲ ਹੀ ਰਹਿੰਦੀ ਸੀ, ਛੋਟੇ ਹੁੰਦੇ ਤੋਂ ਦਾਦੀ ਨੇ ਹੀ ਪਾਲਿਆ ਸੀ। ਉਸ ਉਪਰੰਤ ਫਿਰ ਕੁਝ ਸਾਲ ਬਾਅਦ, ਮਤਲਬ 2023 ਦੇ ਵਿੱਚ ਲੜਕੀ ਦੀ ਮਦਰ ਜਿਹੜੀ ਆ ਵਾਪਸ ਆਪਣੇ ਸਹੁਰੇ ਆ ਗਈ ਸੀ ਤੇ ਉਸ ਤੋਂ ਬਾਅਦ ਇਹ ਪਲੈਨਿੰਗ ਉਹਨੇ ਕੀਤੀ ਤਾਂ ਆਪਣੀ ਬੱਚੀ ਜਿਹੜੀ ਆ, ਛੋਟੀ ਕੁੜੀ ਜਿਹੜੀ ਆ, ਉਹਨੇ ਰਾਜਸਥਾਨ ਚ ਵੇਚ।
ਜਿਹੜੀ ਅੱਜ ਦੀ ਵੀਡੀਓ ਪੋਸਟ ਕੀਤੀ ਹੈ, ਉਸ ਵੀਡੀਓ ਦੇ
ਉਸ ਵੀਡੀਓ ਦੇ ਵਿੱਚ ਇਹ ਤਿੰਨ ਲੇਡੀਜ਼ ਦਿਖਾਈਆਂ ਦੇ ਰਹੀਆਂ ਆ। ਇੱਕ ਕੁੜੀ ਦੀ ਜਿਹੜੀ ਬੱਚੀ ਆ, ਉਹਦੀ ਮਦਰ ਆ ਤੇ ਬਾਕੀ ਜਿਹੜੀ ਇੱਕ ਜਿਹੜੀ ਰਾਜਸਥਾਨ ਤੋਂ ਲੇਡੀ ਆ ਕੋਈ। ਤੇ ਇਹ ਜਿਹੜੀ ਵੀਡੀਓ ਇਹਨਾਂ ਨੇ ਜਿਹੜੀ ਮੀਟਿੰਗ ਕੀਤੀ ਇਹਨਾਂ ਨੇ, ਉਹ ਖੰਨੇ ਦੇ ਵਿੱਚ ਕੋਈ ਜਗ੍ਹਾ ਤੇ ਪਿੰਡ ਦੇ ਵਿੱਚ ਬੈਠ ਕੇ ਉੱਥੇ ਇਹਨਾਂ ਨੇ ਡਿਸਾਈਡ ਕੀਤਾ ਲੈਣ ਦੇਣ ਦਾ।
ਤੇ ਬਿਲਕੁਲ ਵੇਚ ਦਿੱਤੀ ਲੜਕੀ ਆਪਣੀ ਮਾਤਾ ਤੇ?
ਉਹੀ ਤਾਂ ਕਹਿ ਰਹੇ ਹਾਂ ਜੀ, ਉੱਥੇ ਉਹਨੇ ਵੇਚੀ ਆ ਤੇ ਅਸੀਂ ਰਿਕਵਰ ਕਰਕੇ ਲੈ ਆਂਦੇ।
ਕਾਫੀ ਮਿਹਨਤ ਕਰਨ ਦੇ ਪੁਲਿਸ ਨੇ ਇਸ ਕੇਸ ਵਿੱਚ ਤੇ ਰਾਜਸਥਾਨ ਦਾ ਵੀ।
ਹਾਂਜੀ, ਇਦਾਂ ਦੇ ਕੇਸ ਦੇ ਵਿੱਚ ਤੁਹਾਨੂੰ ਪਤਾ ਹੀ ਆ, ਨਾ ਹੀ ਉਹ ਆਪਣਾ ਕੁਛ ਪਤਾ ਠਿਕਾਣਾ ਦੱਸਦੇ ਵੀ ਕਿਹਨੂੰ ਵੇਚੀ ਆ, ਕਿੱਥੇ ਵੇਚੀ ਆ, ਬੱਚਾ ਕਿੱਥੇ ਗਿਆ ਆ। ਪਰ ਥੋੜੀ ਸਖਤੀ ਕਰਨ ਦੇ ਬਾਅਦ ਸਾਨੂੰ ਉਹਦੀ ਮਦਰ ਨੇ ਦੱਸ ਦਿੱਤਾ ਵੀ ਅਸੀਂ ਫਲਾਣੀ ਜਗ੍ਹਾ ਤੇ ਰਾਜਸਥਾਨ 'ਚ ਕੋਈ ਪਿੰਡ ਆ, ਇੱਥੋਂ 500 ਕੁਛ ਕਿਲੋਮੀਟਰ ਤੇ ਅਸੀਂ ਉੱਥੇ ਬੱਚੇ ਨੂੰ ਰਿਕਵਰ ਕਰਕੇ ਲੈ ਕੇ ਆਂਦਾ।
ਤੇ।